ਤਿੰਨ ਗੱਲਾਂ ਕਹਿਣ ਲੱਗਾ, ਸੁਣ ਕੇ ਜਾਇਓ, ਜੋ ਸਿੱਖਾਂ ਨੇ ਗੁਰੂ ਨੂੰ ਕਹੀਆਂ। ਅੱਜ ਸ਼ਹੀਦਾਂ ਦੇ ਸਰਤਾਜ ਗੁਰੂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਏ, ਸੋ ਸਿੱਖਣ ਵਾਲੀਆਂ। ਜਦੋਂ ਪ੍ਰਿਥੀ ਚੰਦ ਹੰਕਾਰ ਦੇ ਵਿੱਚ, ਗੱਦੀ ਦੇ ਲਾਲਚ ਦੇ ਵਿੱਚ ਸੁਲਹੀ ਖਾਂ ਜਰਨੈਲ ਨੂੰ ਚੜ੍ਹਾ ਲਿਆਉਂਦਾ ਗੁਰੂ ਘਰ ਤੇ, ਉਹ ਫੌਜਾਂ ਲੈ ਕੇ ਆ ਜਾਂਦਾ ਤੇ ਪ੍ਰਿਥੀ ਚੰਦ ਨਾਲ ਵਾਅਦਾ ਕਰਦਾ ਵੀ ਅਰਜਨ ਨੂੰ ਮੈਂ ਖਤਮ ਕਰਕੇ ਤੇ ਤੈਨੂੰ ਗੱਦੀ ਦਵਾ ਦੂੰਗਾ। ਹੁਣ ਵੇਖੋ ਵੀ ਜਦੋਂ ਫੌਜਾਂ ਚੜ੍ਹ ਕੇ ਆਉਂਦੀਆਂ ਗੁਰੂ ਘਰ ਤੇ, ਤੇ ਸਿੱਖ ਗੁਰੂ ਪਾਤਸ਼ਾਹ ਨੂੰ ਸਲਾਹ ਦਿੰਦੇ ਆ ਵੀ ਉਹਦੇ ਵੱਲ ਕੋਈ ਚਿੱਠੀ ਪੱਤਰ ਘੱਲਿਆ ਜਾਵੇ, ਉਹਨੂੰ ਡੱਕਿਆ ਜਾਵੇ ਵੀ ਉਹ ਫੌਜਾਂ ਲੈ ਕੇ ਤੁਰਿਆ ਆ ਰਿਹਾ ਵਾ, ਕਿਵੇਂ ਮੁਕਾਬਲਾ ਕਰਾਂਗੇ? ਦੂਜੀ ਗੱਲ, ਸਿੱਖ ਗੁਰੂ ਪਾਤਸ਼ਾਹ ਨੂੰ ਕਹਿੰਦੇ ਆ ਵੀ ਜੇ ਚਿੱਠੀ ਪੱਤਰ ਨਹੀਂ ਘੱਲਣਾ ਤੇ ਕੋਈ ਪਰੇ ਪੰਚਾਇਤ, ਕੋਈ ਦੋ ਤਿੰਨ ਬੰਦੇ ਘੱਲ ਦੋ ਉਹਦੇ ਵੱਲ ਵੀ ਉਹਨੂੰ ਰੋਕਿਆ ਜਾਵੇ। ਤੀਜੀ ਗੱਲ ਕਹਿੰਦੇ ਆ ਵੀ ਜੇ ਨਾ ਚਿੱਠੀ ਪੱਤਰ ਨਾ ਪਰੇ ਪੰਚਾਇਤ ਤੇ ਫਿਰ ਕੋਈ ਹੋਰ ਹੀਲਾ ਹੀ ਕਰ ਲਓ ਉਹਦੇ ਤੋਂ ਬਚਣ ਦਾ, ਕੋਈ ਤੇ ਉਪਾਅ ਕਰੋ। ਤੇ ਗੁਰੂ ਅਰਜਨ ਪਾਤਸ਼ਾਹ ਜੀ ਕੀ ਕਹਿੰਦੇ ਆ ਅੱਜ ਸ਼ਹੀਦੀ ਦਿਹਾੜੇ ਤੇ ਸਿੱਖਿਓ, ਕਹਿੰਦੇ ਮੈਂ ਸਭ ਕਿਛ ਛੋਡ ਪ੍ਰਭ ਤੁਹੀ ਧਿਆਇਆ, ਨਾ ਚਿੱਠੀ ਪੱਤਰ ਨਾ ਪਰੇ ਪੰਚਾਇਤ ਨਾ ਕੋਈ ਹੋਰ ਹੀਲਾ, ਸਾਰਾ ਕੁਝ ਛੱਡ ਕੇ ਰੱਬਾ ਤੈਨੂੰ ਧਿਆਇਆ ਵੀ ਤੇਰੇ ਘਰ ਮੈਂ ਸੱਚਾ ਵਾਂ ਤੇ ਦੁਸ਼ਮਣ ਚੜ੍ਹ ਕੇ ਆ ਰਿਹਾ ਤੇ ਰੱਖਿਆ ਕਰਨੀ ਤੂੰ, ਤੇਰੇ ਤੋਂ ਵੱਡਾ ਕੋਈ ਹੋਰ ਨਹੀਂ। ਹੁਣ ਵੇਖੋ ਵੀ ਉੱਥੇ ਹੋਇਆ ਕੀ, ਇਹ ਵੀ ਗੁਰਬਾਣੀ ਦੱਸਦੀ ਹੈ। ਜਿਹੜਾ ਸੁਲਹੀ ਖਾਂ ਬਹੁਤ ਹੰਕਾਰ ਦੇ ਵਿੱਚ ਘੋੜਿਆਂ ਤੇ ਸਵਾਰ ਫੌਜਾਂ ਲੈ ਕੇ ਆ ਰਿਹਾ ਸੀ, ਉਹ ਘੋੜੇ ਸਮੇਤ ਹੀ ਭੱਠੇ ਵਾਲੇ ਆਲੇ 'ਚ ਡਿੱਗ ਕੇ ਤੇ ਖਤਮ ਹੋ ਜਾਂਦਾ, ਮਰ ਜਾਂਦਾ ਹੈ। ਵੇਖੋ ਵੀ ਗੁਰੂ ਪਾਤਸ਼ਾਹ ਨੇ ਬਹੁਤ ਵੱਡੀ ਸਿੱਖਿਆ ਦਿੱਤੀ ਵੀ ਸਾਰੇ ਹੀਲੇ ਵਸੀਲੇ ਛੱਡ ਦੋ, ਕਿਸੇ ਵੇਲੇ ਜੇ ਇਹੋ ਜਿਹੀ ਮੁਸ਼ਕਲ ਬਣੇ ਤੇ ਉਦੋਂ ਕੀ ਕਰੋ, ਕੇਵਲ ਰੱਬ ਦਾ ਨਾਂ ਲਓ, ਰੱਬ ਤੇ ਓਟ ਰੱਖੋ, ਉਹਦੇ ਅੱਗੇ ਫਰਿਆਦ ਕਰੋ, ਉਹਦੇ ਅੱਗੇ ਝੋਲੀ ਅੱਡੋ। ਤੇ ਜਦੋਂ ਜਿਹੜਾ ਬੰਦਾ ਰੱਬ ਦੇ ਅੱਗੇ ਝੋਲੀ ਅੱਡ ਲੈਂਦਾ ਏ, ਸੋ ਸ਼ਹੀਦੀ ਦਿਹਾੜੇ ਤੇ ਇਹੋ ਸਿੱਖ ਕੇ ਜਾਇਓ ਵੀ ਰੱਬ ਉਹਦੀ ਪਿੱਠ ਨਹੀਂ ਲੱਗਣ ਦਿੰਦਾ।